ਸਾਖੀ। ਕਾਂਸ਼ੀ ਤੋਂ ਅਗਲਾ ਸਫ਼ਰ ਇਲਾਹਾਬਾਦ। ਕਾਂਸ਼ੀ, ਜਿਸ ਦਾ ਦੂਸਰਾ ਨਾਮ ਬਨਾਰਸ ਹੈ, ਇੱਥੇ ਆਪ ਜੀ ਦਾ ਡੇਰਾ ਕੁਝ ਦਿਨ ਪਿਆ ਰਿਹਾ, ਪਰ ਫੇਰ ਕਾਂਸ਼ੀ ਤੋਂ ਵੀ ਟੁਰ ਪਏ। ਕਈ ਜਗ੍ਹਾ ਮੁਕਾਮ ਕਰਦੇ ਪ੍ਰਯਾਗ ਪਹੁੰਚੇ। ਇਸ ਥਾਂ 'ਤੇ ਗੰਗਾ ਜਮਨਾ ਦੋਨਾਂ ਨਦੀਆਂ ਦਾ ਮੇਲ ਹੁੰਦਾ ਹੈ ਤੇ ਲੋਕਾਂ ਦਾ ਖ਼ਿਆਲ ਹੈ ਕਿ ਤੀਸਰੀ ਨਦੀ ਸਰਸਵਤੀ ਵੀ ਹੇਠੋਂ ਜ਼ਮੀਨ ਦੇ ਵਿੱਚੋਂ ਜਾ ਕੇ ਇੱਥੋਂ ਮਿਲਦੀ ਹੈ। ਇਸ ਕਰਕੇ ਇਸ ਥਾਂ ਨੂੰ ਤ੍ਰਿਵੇਣੀ ਵੀ ਆਖਦੇ ਹਨ। ਤ੍ਰਿਵੇਣੀ, ਤਿੰਨਾਂ ਨਦੀਆਂ ਦਾ ਇਕੱਠ ਹੋ ਕੇ ਵਗ ਪੈਣ ਦਾ ਥਾਉਂ। ਇੱਥੇ ਸ਼ਹਿਰ ਵੀ ਵਸਦਾ ਹੈ। ਸ਼ਹਿਰ ਨੂੰ ਪ੍ਰਯਾਗ ਸੱਦਦੇ ਸਨ। ਮੁਸਲਮਾਨੀ ਰਾਜ ਵਿੱਚ ਇਸ ਦਾ ਨਾਂ ਇਲਾਹਾਬਾਦ ਰੱਖ ਦਿੱਤਾ ਸੀ, ਜੋ ਹੁਣ ਪ੍ਰਸਿੱਧ ਹੈ। ਇੱਥੇ ਆਸਾਮ ਜਾਂਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਜੀ ਟਿਕੇ ਸਨ ਮਹੱਲਾ ਮਾਇਆਪੁਰ ਵਿੱਚ। ਇੱਥੇ ਹੁਣ ਗੁਰਦੁਆਰਾ ਹੈ। ਕਾਂਸ਼ੀ ਤੋਂ ਸਫ਼ਰ ਕਰਦੇ ਕਈ ਜਗ੍ਹਾ ਮੁਕਾਮ ਕਰਦੇ ਸੰਗਤਾਂ ਨੂੰ ਦਰਸ਼ਨ ਦਿੰਦੇ ਬਾਲਾ ਪ੍ਰੀਤਮ ਜੀ ਸਾਰੇ ਸਾਥ ਸਮੇਤ ਇਲਾਹਾਬਾਦ ਇਸ ਮਕਾਨ ਵਿੱਚ ਆ ਠਹਿਰੇ। ਇੱਥੇ ਗੁਰਸਿੱਖੀ ਕਾਫ਼ੀ ਸੀ। ਸੰਗਤਾਂ ਗੁਰੂ ਨੰਦਨ ਆਏ ਸੁਣ ਕੇ ਬਹੁਤ ਆਈਆਂ। ਦੋ ਵੇਲੇ ਦੀਵਾਨ ਲੱਗੇ। ਸਾਹਿਬਜ਼ਾਦੇ ਜੀ ਵਿੱਚ ਦਰਸ਼ਨ ਦੇਣ, ਭੇਟਾ ਕਬੂਲਣ ਤੇ ਸਫਲ ਕਰਨ। ਕਦੇ-ਕਦੇ ਸੋਹਣੇ ਵਾਕ ਵੀ ਕਰਨ। ਲਿਖਿਆ ਹੈ ਕਿ ਇੱਥੇ ਇੱਕ ਪੁੱਤਰ ਵਿਆਹੁਣੇ ਸੇਠ ਨੂੰ ਆਪ ਨੇ ਅਸੀਸ ਦਿੱਤੀ ਕਿ ਤੇਰੇ ਘਰ ਪੁੱਤਰ ਆਏਗਾ, ਸੋ ਠੀਕ ਹੋਇਆ। ਜਦੋਂ ਇਸ ਦੇ ਘਰ ਪੁੱਤਰ ਹੋਇਆ, ਇਸ ਨੇ ਇਸ ਗੁਰਦੁਆਰੇ ਨਾਲ ਇੱਕ ਬਾਗ ਤੇ ਕੁਛ ਰਸਤਾਂ ਲੰਗਰ ਵਾਸਤੇ ਲਾ ਦਿੱਤੀਆਂ, ਜੋ ਲਿਖਿਆ ਹੈ ਹੁਣ ਤੀਕ ਹਨ। ਰੱਬ ਰਾਖਾ।